SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਰਾਜਾ ਵੜਿੰਗ ਹੋਰਾਂ ਦੀ ਗੱਲ ਕਰਦੇ ਹਾਂ ਜੀ। ਉਹਨਾਂ ਨੇ ਸਾਰੀਆਂ ਪਾਰਟੀਆਂ ਤੋਂ ਸਹਿਯੋਗ ਮੰਗਿਆ ਹੈ ਜੀ। ਇਹ ਕਿਸ ਮਾਮਲੇ 'ਚ ਸਹਿਯੋਗ ਮੰਗ ਰਹੇ ਨੇ?
ਦੇਖੋ ਜੀ, ਰਾਜਾ ਵੜਿੰਗ ਨੇ ਇਹ ਗੱਲ ਕਹੀ ਆ ਕਿ Punjab ਦੇ ਸਿਰ ਕਰਜ਼ਾ ਬਹੁਤ ਆ, ਇਸ ਕਰਜ਼ੇ ਦੇ ਬਾਰੇ ਕੁਝ ਨਾ ਕੁਝ ਸੋਚਣਾ ਚਾਹੀਦਾ। Punjab ਦੇ ਸਿਰ ਕਰਜ਼ੇ ਦੀ ਪੰਡ ਲਗਾਤਾਰ ਵੱਧ ਰਹੀ ਹੈ ਤੇ Punjab ਨੂੰ ਸਰਕਾਰ ਕੇਂਦਰ ਦੀ ਵਿਸ਼ੇਸ਼ ਤੌਰ ਦੇ ਉੱਤੇ ਪੈਕੇਜ ਦੇਵੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ Punjab ਦੇ ਕਰਜ਼ੇ ਦੇ ਮੱਦੇਨਜ਼ਰ, Punjab ਦੇ ਹਾਲਾਤ ਦੇ ਮੱਦੇਨਜ਼ਰ ਸਾਰੀਆਂ ਸਿਆਸੀ ਪਾਰਟੀਆਂ ਨੂੰ ਚਾਹੀਦਾ ਵੀ ਇੱਕ ਵਾਰੀ ਅਸੀਂ ਰਲ ਕੇ ਹੰਭਲਾ ਮਾਰੀਏ ਤੇ ਕੇਂਦਰ ਦੀ ਸਰਕਾਰ ਨੂੰ ਇਸ ਗੱਲ ਦੇ ਲਈ ਮਜਬੂਰ ਕਰੀਏ, ਪ੍ਰੇਰਿਤ ਕਰੀਏ ਵੀ ਭਾਈ Punjab ਦਾ ਸਰਦਾ ਨੀਗਾ, Punjab ਆਰਥਿਕ ਤੌਰ ਤੇ ਟੁੱਟਿਆ ਪਿਆ, ਕਰਜ਼ੇ ਦੇ ਨਾਲ ਵਿੰਨਿਆ ਪਿਆ ਤੇ ਇਸ ਕਰਕੇ ਭਾਈ ਸਾਡੇ ਸੂਬੇ ਨੂੰ ਇੱਥੇ ਪੈਕੇਜ ਮਿਲਣਾ ਚਾਹੀਦਾ। ਤੁਹਾਨੂੰ ਚੇਤੇ ਹੋਣਾ ਵੀ ਕੁਝ ਦਿਨ ਪਹਿਲਾਂ ਪ੍ਰਤਾਪ ਸਿੰਘ ਬਾਜਵਾ jalandhar ਦੇ ਪ੍ਰੈਸ ਕਲੱਬ ਦੇ ਵਿੱਚ ਕਾਨਫਰੰਸ ਕਰਕੇ ਗਏ। ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਵੀ ਇਸ ਵੇਲੇ ਕੇਂਦਰ ਨੂੰ ਚਾਹੀਦਾ ਜੀ ਕਿ Punjab ਨੂੰ ਵਿਸ਼ੇਸ਼ ਪੈਕੇਜ ਦਿੱਤਾ ਜਾਵੇ। ਸੋ ਇਹ ਵਿਸ਼ੇਸ਼ ਪੈਕੇਜ ਮਿਲਣਾ ਕਿ ਨਹੀਂ ਮਿਲਣਾ ਬਾਅਦ ਦੀ ਗੱਲ ਆ। ਆਮ ਤੌਰ ਦੇ ਉੱਤੇ ਨਾ ਵੋਟਾਂ ਦੇ ਮੌਕੇ ਇਹੋ ਜਿਹੀਆਂ ਗੱਲਾਂ ਦੀ ਮੰਗ ਹੁੰਦੀ ਆ ਵੀ ਭਾਈ Punjab ਨੂੰ ਪੈਕੇਜ ਦਿੱਤਾ ਜਾਵੇ, ਅਸੀਂ Punjab ਦੇ ਲਈ ਪੈਕੇਜ ਦੀ ਮੰਗ ਕਰਦੇ ਹਾਂ। ਪਰ ਐਤਕੀ Punjab ਦੇ ਵਿੱਚ ਸਮੇਂ ਤੋਂ ਪਹਿਲਾਂ ਹੀ ਪੈਕੇਜ ਦੀ ਮੰਗ ਚੱਲ ਰਹੀ ਹੈ, ਸਮੇਂ ਤੋਂ ਪਹਿਲਾਂ ਹੀ ਪਾਣੀ ਦੀ ਜਿਹੜਾ ਇਹ ਗੱਲ ਚੱਲ ਰਹੀ ਹੈ, ਸਮੇਂ ਤੋਂ ਪਹਿਲਾਂ ਹੀ ਵੱਖ-ਵੱਖ ਉਹ ਮੁੱਦੇ ਚੱਲ ਰਹੇ ਜਿਹੜੇ ਕਿ ਤਿੰਨ ਕੁ ਮਹੀਨੇ ਪਹਿਲਾਂ ਚੱਲਦੇ ਹੁੰਦੇ ਆ ਤੇ ਪਤਾ ਨਹੀਂ ਨਤੀਜਾ ਕੀ ਆਊਗਾ ਜੀ।
ਜੀ ਬਿਲਕੁਲ, ਇਹ ਤਾਂ ਹੈਰਾਨ ਕਰਨ ਵਾਲੀਆਂ ਗੱਲਾਂ ਨੇ ਕਿ ਐਤਕੀ ਸਿਆਸਤਦਾਨਾਂ ਨੂੰ ਪਹਿਲਾਂ ਹੀ ਇਹ ਮੁੱਦੇ ਚੇਤੇ ਆਉਣ ਲੱਗ ਗਏ। ਖੈਰ, ਉਧਰ ਦੂਸਰੇ ਬੰਨੇ ਇੱਕ ਪਾਸੇ ਤਾਂ ਇਹ ਗੱਲ ਹੋ ਰਹੀ ਹੈ ਕਰਜ਼ੇ ਦੀ, ਦੂਸਰੇ ਬੰਨੇ Punjab ਸਰਕਾਰ ਦਾ ਹੈਲੀਕਾਪਟਰ, ਇਹਦੇ ਤੇ ਕਹਿੰਦੇ ਸਿਆਸਤ ਕਾਫੀ ਜ਼ਿਆਦਾ ਭਖੀ ਹੋਈ ਹੈ ਜੀ।
ਦੇਖੋ, ਕਈ ਬੰਦੇ ਨਾ ਇਹ ਗੱਲ ਕਹਿ ਦਿੰਦੇ ਜੀ ਕਿ ਆਮ ਆਦਮੀ ਪਾਰਟੀ ਦੇ ਹੈਲੀਕਾਪਟਰ ਤੋਂ ਸਮੱਸਿਆ ਕੀ ਆ? ਸਮੱਸਿਆ ਨਹੀਂ ਕੋਈ ਵੀ। ਗੱਲ ਇਹ ਹੈ ਵੀ ਸਮੱਸਿਆ ਉਦੋਂ ਪੈਦਾ ਹੁੰਦੀ ਹੈ ਜਦੋਂ ਪੁਰਾਣਾ ਬਿਆਨ ਚੇਤੇ ਕਰਕੇ ਹੈਲੀਕਾਪਟਰ 'ਚ ਬੈਠੇ ਵੇਖਦੇ ਆ। ਆਮ ਆਦਮੀ ਪਾਰਟੀ ਦੇ ਨੇਤਾ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਕੈਪਟਨਾਂ ਬਾਦਲਾਂ ਵਰਗੇ ਨਹੀਂ ਆ, ਸਾਨੂੰ ਹੈਲੀਕਾਪਟਰਾਂ ਦੀ ਕੋਈ ਜ਼ਰੂਰਤ ਨਹੀਂ, ਸਾਨੂੰ ਵੱਡੇ ਘਰਾਂ ਦੀ ਕੋਈ ਜ਼ਰੂਰਤ ਨਹੀਂ, ਅਸੀਂ ਤਾਂ ਆਮ ਲੋਕਾਂ ਦੇ ਵਿੱਚ ਆਮ ਲੋਕਾਂ ਵਰਗੇ ਬਣ ਕੇ ਬਹਿਣਾ। ਤੇ ਹੁਣ ਜਦੋਂ ਵੇਖਦੇ ਆ ਵੀ ਹੈਲੀਕਾਪਟਰ ਨੂੰ ਮੋਟਰਸਾਈਕਲ ਬਣਾਈ ਫਿਰਦੇ ਤੇ ਉਦੋਂ ਇਸ ਗੱਲ ਦੇ ਉੱਤੇ ਹੈਰਾਨੀ ਹੋਣੀ ਕੁਦਰਤੀ ਆ। ਇਹ ਵੀ ਜਿਹੜੀ ਗੱਲ ਹੋਈ ਆ ਉਹ ਇਸੇ ਕਰਕੇ ਹੈਰਾਨੀ ਦੀ ਪ੍ਰਤੀਕ ਹੈਗੀ ਆ, ਕਿਉਂਕਿ ਹੁਣ ਜਿਹੜਾ ਹੈਲੀਕਾਪਟਰ ਦੀ ਦੁਰਵਰਤੋਂ ਵਾਲਾ ਮਾਮਲਾ ਇਹ ਪਿਛਲੇ ਤਿੰਨ ਦਿਨਾਂ ਤੋਂ ਛਾਇਆ ਪਿਆ। ਸੁਖਬੀਰ ਸਿੰਘ ਬਾਦਲ ਨੇ ਇੱਕ ਫੋਟੋ ਪਾਈ ਸੀ ਜਿਹਦੇ ਵਿੱਚ ਹੈਲੀਕਾਪਟਰ ਦੇ ਵਿੱਚ ਕੇਜਰੀਵਾਲ, ਭਗਵੰਤ ਮਾਨ, ਮਨੀਸ਼ ਸਿਸੋਦੀਆ ਤੇ ਇੱਕ ਦੋ ਜਾਣੇ ਹੋਰ ਬੈਠੇ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਆਹ ਦੇਖੋ ਜੀ, Punjab ਦੇ ਖਜ਼ਾਨੇ ਨੂੰ ਆਪਣੇ ਦਿੱਲੀ ਦੇ ਨੇਤਾਵਾਂ ਨੂੰ ਖੁਸ਼ ਕਰਨ ਦੀ ਖਾਤਰ ਵਰਤਿਆ ਜਾ ਰਿਹਾ ਤੇ ਇਸ ਕਰਕੇ ਇਹਦੇ ਉੱਤੇ ਕੋਈ ਨਾ ਕੋਈ ਰੋਕ ਲੱਗਣੀ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਬਹੁਤ ਸਾਰੇ ਤੇ ਹੋਰ ਜਿਹੜੇ Punjab ਦੇ ਨੇਤਾ ਉਹਨਾਂ ਨੇ ਵੀ ਇਸ ਮੁੱਦੇ ਨੂੰ ਉਠਾਇਆ ਸੀਗਾ।
ਤੇ ਹੁਣ ਵੀ ਇਹ ਉੱਠੀ ਜਾਂਦਾ। ਗੱਲ ਇਹ ਆ ਕਿ ਭਾਈ Punjab ਦੇ ਖਜ਼ਾਨੇ ਦੀ ਦੁਰਵਰਤੋਂ ਤਾਂ ਕੀਤੀ ਸਭ ਨੇ, ਪਰ ਆਮ ਆਦਮੀ ਪਾਰਟੀ ਤੋਂ ਇਸ ਗੱਲ ਦੀ ਆਸ ਨਹੀਂ ਸੀ। ਸਾਨੂੰ ਲੱਗਦਾ ਸੀ ਵੀ ਨਹੀਂ ਨਹੀਂ ਇਹ ਨਹੀਂ ਐ ਕਰ ਸਕਦੇ, ਇਹ ਨਹੀਂ ਐ ਕਰ ਦੇਗੇ। ਤੇ ਹੁਣ ਪਤਾ ਨਹੀਂ ਕੀ ਬਣੂਗਾ ਜੀ, ਕੀ ਨਹੀਂ ਬਣੂਗਾ। ਮੈਨੂੰ ਤਾਂ ਇਉਂ ਲੱਗਦਾ ਵੀ ਭਾਈ ਇਸ ਮਾਮਲੇ ਦੇ ਵਿੱਚ ਅਵੱਲੀਆਂ ਵੱਲੀਆਂ ਗੱਲਾਂ ਪਹਿਲਾਂ ਵੀ ਹੁੰਦੀਆਂ ਸੀ, ਅਵੱਲੀਆਂ ਵੱਲੀਆਂ ਗੱਲਾਂ ਹੁਣ ਵੀ ਚੱਲੀ ਜਾਂਦੀਆਂ, ਤੇ ਪਤਾ ਨਹੀਂ ਆਉਂਦੇ ਸਮੇਂ ਦੇ ਵਿੱਚ ਬਣਨਾ ਕੀ ਆ। ਪਰ ਗੱਲ ਇਹ ਆ ਵੀ Punjab ਦੇ ਵਿੱਚ ਹੈਲੀਕਾਪਟਰ ਦੀ ਦੁਰਵਰਤੋਂ ਦਾ ਮਾਮਲਾ ਜਿਹੜਾ ਉਹ ਲਗਾਤਾਰ ਉੱਠ ਰਿਹਾ, ਲਗਾਤਾਰ ਉੱਠੀ ਜਾਂਦਾ, ਤੇ ਪਤਾ ਨਹੀਂ ਇਹਨੇ ਕਿਹੜੇ ਪਾਸੇ ਨੂੰ ਮੋੜ ਕੱਟਣਾ। ਉੱਦਾਂ Punjab ਦੇ ਸਿਰ ਕਰਜ਼ਾ ਬਹੁਤ ਆ ਤੇ Punjab ਦੇ ਖਜ਼ਾਨੇ ਨੂੰ ਖੋਰਾ ਹੋਰ ਨਹੀਂ ਲੱਗਣਾ ਚਾਹੀਦਾ। ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੋਵੇਂ ਹਾਰੇ ਹੋਏ ਨੇਤਾ, ਨਕਾਰੇ ਹੋਏ ਨੇਤਾ, ਉਹਨਾਂ ਨੂੰ Punjab ਦੇ ਵਿੱਚ ਐਡਜਸਟ ਕਰਨਾ, Punjab ਦੇ ਵਿੱਚ ਉਹਨਾਂ ਨੂੰ ਲਗਜ਼ਰੀ ਸਹੂਲਤਾਂ ਦੇਣਾ, ਇਹਦੇ ਉੱਤੇ ਵਿਰੋਧੀ ਪਾਰਟੀਆਂ ਕਾਫੀ ਆਵਾਜ਼ ਚੁੱਕਦੀਆਂ। ਉਹ ਇਹ ਗੱਲ ਕਹਿਣਗੀਆਂ ਵੀ ਭਗਵੰਤ ਮਾਨ ਹੋਰੀ ਆਪਦੇ ਦਿੱਲੀ ਵਾਲੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ ਵੀ ਹੈਲੀਕਾਪਟਰ ਦੀ ਦੁਰਵਰਤੋਂ ਕਰ ਰਹੇ ਆ। ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ, ਇਹ ਯੁੱਧ ਨਸ਼ਿਆਂ ਵਿਰੁੱਧ ਨੂੰ ਲਿਜਾਣ ਦੇ ਲਈ ਵੀ ਭਾਈ ਅਸੀਂ ਉੱਥੇ ਚੱਲੇ ਆ, ਹੁਣ ਉੱਥੇ ਚੱਲੇ ਆ, ਹੁਣ ਇੱਥੇ ਚੱਲੇ ਆ। ਸੋ ਇਹ ਹੈਲੀਕਾਪਟਰ ਦੀ ਦੁਰਵਰਤੋਂ ਹੋ ਰਹੀ ਆ। ਜਦੋਂ ਕੈਪਟਨ ਤੇ ਬਾਦਲ ਵਰਤਦੇ ਹੁੰਦੇ ਸੀ ਉਦੋਂ ਆਵਾਜ਼ ਇਹ ਉੱਠਦੀ ਹੁੰਦੀ ਸੀ ਵੀ ਭਾਈ ਇਹ Punjab ਦੇ ਲੋਕ ਆ ਜਿਹੜੇ ਉਹ ਪਰੇਸ਼ਾਨੀ ਵਿੱਚ ਆ ਤੇ ਹੈਲੀਕਾਪਟਰਾਂ ਤੇ ਆ। ਤੇ ਪਰ ਜਿਹੜੀ ਆਮ ਆਦਮੀ ਪਾਰਟੀ ਨੇ ਗੱਲ ਕਹੀ ਸੀ ਕਿ ਅਸੀਂ ਇਵੇਂ ਨਹੀਂ ਕਰਾਂਗੇ, ਪਰ ਹੁਣ ਜਦੋਂ ਉਹ ਵੀ ਉਵੇਂ ਕਰਦੀ ਹੈ ਤਾਂ ਫਿਰ ਸਵਾਲ ਉੱਠਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਵੀਹ ਸੌ ਸਤਾਈ ਅਜੇ ਬਹੁਤ ਦੂਰ ਹੈ ਤੇ ਕੌਣ ਬਣੂਗਾ ਵੀਹ ਸੌ ਸਤਾਈ ਦੇ ਵਿੱਚ ਸੀਐਮ? ਹੁਣੇ ਤੋਂ ਹੀ ਜੁਗਾੜ ਜਿਹੜੇ ਸ਼ੁਰੂ ਹੋ ਗਏ ਨੇ ਜੀ, ਚਰਚਾਵਾਂ ਵੀ ਜ਼ੋਰਾਂ ਦੇ ਉੱਪਰ ਨੇ।
ਹਾਂ ਬਿਲਕੁਲ ਜੀ ਬਿਲਕੁਲ, ਚਰਚਾਵਾਂ ਵੀ ਜ਼ੋਰਾਂ ਦੇ ਉੱਤੇ ਆ ਤੇ ਜਿਸ ਤਰੀਕੇ ਦੇ ਨਾਲ ਨਾ ਹਰ ਰੋਜ਼ ਹੀ ਇਉਂ ਗੱਲਾਂ ਹੁੰਦੀਆਂ ਵੀ ਭਾਈ ਆ ਅਸੀਂ ਐ ਕਰ ਦੇਣਾ, ਅਸੀਂ ਉਹ ਕਰ ਦੇਣਾ, ਅਸੀਂ ਐ ਕਰ ਦੇਣਾ। ਇਹ ਗੱਲ ਤਾਂ ਫਿਰ ਇੱਥੇ ਆ ਕੇ ਮੁੱਕਦੀ ਵੀ ਹਾਲੇ ਪੌਣੇ ਦੋ ਸਾਲ ਪਏ ਆ, ਪੌਣੇ ਦੋ ਸਾਲ ਹਾਲੇ ਪਏ ਆ ਤੇ ਚਰਚੇ ਇਉਂ ਆ ਵੀ ਭਾਈ ਪੌਣੇ ਦੋ ਸਾਲ ਨਹੀਂ, ਇਹ ਤਾਂ ਜੀ ਸਿਰਫ ਤੇ ਸਿਰਫ ਦੋ ਕੁ ਮਹੀਨੇ ਰਹਿ ਗਏ ਵੋਟਾਂ ਦੇ ਵਿੱਚ। ਚਰਚੇ ਪ੍ਰਭਾਵ ਇਸ ਤਰੀਕੇ ਦੇ ਨਾਲ ਆ। ਸੋ ਜਿਹੜੀ ਵੀ ਪਾਰਟੀ ਉੱਠਦੀ ਆ ਉਹ ਇੱਕੋ ਗੱਲ ਕਹਿੰਦੀ ਆ, ਉਹ ਕਹਿੰਦੀ ਜੀ ਕਿ ਸਾਨੂੰ ਤਾਂ ਸਿਰਫ ਇੰਨੀ ਗੱਲ ਦਾ ਪਤਾ ਵੀ ਅਸੀਂ ਤਾਂ ਇਹਨਾਂ ਨੂੰ ਬਾਕੀਆਂ ਨੂੰ ਪਰੇ ਕਰਕੇ ਤੇ ਅਸੀਂ Punjab ਨੂੰ ਜਿੱਤ ਲੈਣਾ, ਅਸੀਂ Punjab ਦੇ ਵਿੱਚ ਸਰਕਾਰ ਬਣਾ ਲੈਣੀ ਆ। ਇਹ ਗੱਲ ਆਮ ਆਦਮੀ ਪਾਰਟੀ ਵੀ ਕਹਿੰਦੀ ਵੀ ਦੂਹਰੀ ਵਾਰ ਸਾਡੀ ਸਰਕਾਰ ਬਣਨੀ ਆ, ਕਾਂਗਰਸ ਕਹਿੰਦੀ ਇਹ ਸਾਡੀ ਬਣਨੀ ਆ, ਬੀਜੇਪੀ ਕਹਿੰਦੀ ਸਾਡੀ ਬਣਨੀ ਆ, ਤੇ ਅਕਾਲੀ ਕਹਿੰਦੇ ਵੀ ਐਤਕੀ ਸਾਨੂੰ ਸੱਤਾ ਦੇ ਵਿੱਚ ਆਉਣ ਤੋਂ ਕੋਈ ਰੋਕ ਨਹੀਂ ਸਕਦਾ। ਆਈ ਕਿਹੜੀ ਤੇ ਇਹ ਤਾਂ ਨਹੀਂ ਪਤਾ, ਪਰ ਜਿਸ ਤਰੀਕੇ ਦੇ ਚਰਚੇ ਆ ਤੇ ਜਿਵੇਂ ਹੁਣੀ ਪੌਣੇ ਦੋ ਸਾਲ ਬਾਅਦ ਜਿਹੜਾ ਮਸਲਾ ਹੋਣਾ ਉਹਨੂੰ ਚੁੱਕਿਆ ਜਾ ਰਿਹਾ, ਉਹ ਹੈਰਾਨ ਕਰਨ ਵਾਲੀ ਗੱਲ ਆ। ਪਰ ਉੱਦਾਂ ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਮੌਕੇ ਤੇ ਛਾ ਜਾਣਾ ਤੇ ਕਾਂਗਰਸ ਕਹਿੰਦੀ ਅਸੀਂ ਛਾ ਜਾਣਾ, ਪਰ ਉੱਦਾਂ ਕਾਂਗਰਸ ਦੇ ਵਿੱਚ ਛੇ ਸੱਤ ਮੁੱਖ ਮੰਤਰੀ ਹੁਣੀ ਤੁਰੇ ਫਿਰਦੇ ਆ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, Punjab ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜ਼ੋਰਾਂ ਸ਼ੋਰਾਂ ਦੇ ਨਾਲ ਖਬਰਾਂ ਆਈਆਂ, ਪਰ ਉਸ ਤੋਂ ਬਾਅਦ ਵੀ ਹਾਲੇ ਵੀ ਲਗਾਤਾਰਤਾ ਦੇ ਵਿੱਚ ਨੇ ਖਬਰਾਂ ਕਿ Punjab 'ਚ ਨਸ਼ਿਆਂ ਦਾ ਮਿਲਣਾ ਜਾਰੀ ਹੈ।
ਇਹ ਤਾਂ ਗੱਲ ਬਿਲਕੁਲ ਸੱਚੀ ਹੈ ਜੀ ਕਿ Punjab ਦੇ ਵਿੱਚ ਨਸ਼ੇ ਪਹਿਲਾਂ ਵੀ ਬਹੁਤ ਸੀ, Punjab ਦੇ ਵਿੱਚ ਨਸ਼ੇ ਅੱਜ ਵੀ ਔਖੇ ਆ, Punjab ਦੇ ਵਿੱਚੋਂ ਨਸ਼ੇ ਮੁੱਕੇ ਨਹੀਂ, Punjab ਦੇ ਵਿੱਚੋਂ ਇਸ ਤਰੀਕੇ ਨਾਲ ਨਸ਼ੇ ਮੁੱਕਣ ਦੀ ਸੰਭਾਵਨਾ ਵੀ ਨਹੀਂ। ਦੂਜੀ ਗੱਲ ਇਹ ਆ ਵੀ Punjab ਦੇ ਵਿੱਚ ਅੱਜ ਵੀ ਓਵਰਡੋਜ਼ ਦੇ ਕਰਕੇ ਮੁੰਡਿਆਂ ਦੀ ਮੌਤ ਹੋ ਰਹੀ ਆ। ਅੱਜ ਕੱਲ੍ਹ ਦੀਆਂ ਖਬਰਾਂ, ਓਵਰਡੋਜ਼ ਦੇ ਕਰਕੇ ਮੁੰਡੇ ਦੋ ਵੱਖ-ਵੱਖ ਥਾਵਾਂ ਤੇ ਮੁੱਕੇ ਆ। ਕਦੇ ਕਿਸੇ ਡੀਐਸਪੀ ਕੋਲੋਂ ਚਿੱਟਾ ਫੜਿਆ ਜਾਂਦਾ, ਕਦੇ ਕਿਸੇ ਹੋਰ ਪੁਲਿਸ ਮੁਲਾਜ਼ਮ ਕੋਲੋਂ, ਕਦੇ ਕਿਸੇ ਵਿਦਿਆਰਥੀ ਕੋਲੋਂ ਫੜਿਆ ਜਾਂਦਾ, ਕਦੇ ਕਿਵੇਂ। ਕੱਲ੍ਹ ਪਤਾ ਲੱਗਾ ਜੀ ਪਾਕਿਸਤਾਨ ਦੇ ਵੱਲੋਂ ਆਈ ਇੱਕ ਖੇਪ ਆ ਜਿਹੜੀ ਉਹ ਪੁਲਿਸ ਨੇ ਬਰਾਮਦ ਕੀਤੀ ਆ। ਸੋ ਇਹ ਖਬਰਾਂ ਜਿਹੜੀਆਂ ਉਹ ਲਗਾਤਾਰ ਆਈ ਜਾਂਦੀਆਂ। ਜੇ ਮੰਨ ਲਓ ਇਹ ਨਸ਼ਾ ਫੜਿਆ ਹੀ ਜਾ ਰਿਹਾ, ਫੜਿਆ ਹੀ ਜਾ ਰਿਹਾ, ਫੜਿਆ ਹੀ ਜਾ ਰਿਹਾ, ਮੁੱਕਦਾ ਹੀ ਨਹੀਂ, ਇਹਦਾ ਮਤਲਬ ਇਹ ਆ ਵੀ ਇਹ ਤਾਂ ਫਿਰ ਨਲਕੇ ਵਾਲੀ ਗੱਲ ਆ, ਪਾਣੀ ਜਿੰਨਾ ਬਾਹਰ ਕੱਢੀ ਜਾਂਦੇ ਓਨਾ ਪਾਣੀ ਵਿੱਚ ਹੋਰ ਆਈ ਜਾਂਦਾ। ਗੱਲ ਇਹ ਜੀ ਕਿ Punjab ਦੇ ਵਿੱਚੋਂ ਨਸ਼ਾ ਐਵੇਂ ਮੁੱਕੂਗਾ ਕਿਵੇਂ, ਤੇ ਆਪਾਂ ਨਸ਼ਾ ਮੰਨਦੇ ਕਿਹਨੂੰ ਆ? ਆਹ ਜਿਹੜੇ ਸਤਾਈ ਮੌਤਾਂ ਹੋਈਆਂ ਮਾਝਾ ਖੇਤਰ ਦੇ ਵੱਲ ਜ਼ਹਿਰੀਲੀ ਦਾਰੂ ਦੇ ਕਰਕੇ, ਤੇ ਇੱਥੋਂ ਵੀ ਪਤਾ ਲੱਗਦਾ ਜੀ Punjab ਦੇ ਵਿੱਚੋਂ ਨਸ਼ਾ ਮੁੱਕਿਆ ਨਹੀਂ। ਸੋ ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਵੀ ਭਾਈ ਬਣੂਗਾ ਕੀ, ਤੇ Punjab ਦੇ ਵਿੱਚੋਂ ਨਸ਼ਾ ਮੁੱਕ ਵੀ ਨਹੀਂ ਸਕਦਾ ਜੀ। ਇਹ ਕਿਸੇ ਵੀ ਸੂਬੇ ਦੇ ਵਿੱਚੋਂ ਨਸ਼ਾ ਓਨੀ ਦੇਰ ਤੱਕ ਨਹੀਂ ਮੁੱਕਦਾ, ਇੱਕ ਪਿੰਡ ਨੂੰ ਨਸ਼ਾ ਮੁਕਤ ਨਹੀਂ ਆਪਾਂ ਕਰ ਸਕਦੇ ਜੇ ਪੂਰਾ ਪਿੰਡ ਫੈਸਲਾ ਨਾ ਕਰੇ ਵੀ ਭਾਈ ਅਸੀਂ ਨਸ਼ਾ ਮੁਕਤ ਕਰਨਾ ਆਪਣਾ ਪਿੰਡ, ਤੇ ਉਹ ਪਿੰਡ ਵੀ ਨਸ਼ਾ ਮੁਕਤ ਨਹੀਂ ਹੋ ਸਕਦਾ। ਇਹ ਤਾਂ ਫਿਰ ਵੀ Punjab ਦੀ ਗੱਲ ਆ। ਜੇ ਘਰ ਦੇ ਸਾਰੇ ਮੈਂਬਰ ਇਹ ਫੈਸਲਾ ਨਾ ਕਰਨ ਕਿ ਅਸੀਂ ਘਰ ਨੂੰ ਨਸ਼ਾ ਮੁਕਤ ਕਰਨਾ, ਤੇ ਘਰ ਵੀ ਨਹੀਂ ਹੋ ਸਕਦਾ ਗਾ ਵੀ ਜੇਕਰ ਇੱਕ ਜਣਾ ਲੀਹ ਪਾੜ ਕੇ ਚੱਲੇ। ਸੋ Punjab ਦੇ ਵਿੱਚ ਇਹ ਖਬਰਾਂ ਵੱਡੀਆਂ ਬਣ ਜਾਂਦੀਆਂ, ਉੱਧਰ ਚੱਲੇ, ਇੱਧਰ ਚੱਲੇ, ਨਸ਼ਾ ਮੁਕਤ Punjab ਕਰ ਦੇਣਾ, ਅਸੀਂ ਯੁੱਧ ਨਸ਼ਾ ਵਿਰੁੱਧ ਕਰ ਦੇਣਾ, ਫਲਾਂ ਕਰ ਦੇਣਾ, ਢੀਂਗ ਕਰ ਦੇਣਾ, ਪਰ ਸਾਰਾ ਕੁਝ ਹੀ ਮਿਲ ਮਿਲਾ ਕੇ ਚੱਲੀ ਜਾਂਦਾ ਆ। ਪਿਛਲੇ ਦਿਨੀ ਭਗਵੰਤ ਮਾਨ ਹੋਰਾਂ ਨੇ ਇਹ ਗੱਲ ਕਹਿਤੀ, ਕਹਿੰਦੇ Punjab ਦੇ ਨੜਿਨਵੇਂ ਫੀਸਦੀ ਪਿੰਡ ਆ ਜਿਹੜੇ ਨਸ਼ੇ ਮੁਕਤ ਵੱਲ ਵਧ ਰਹੇ ਆ, ਤੇ ਪ੍ਰਤਾਪ ਸਿੰਘ ਬਾਜਵਾ ਹੋਰੀ ਪੈ ਨਿਕਲੇ। ਉਹ ਕਹਿੰਦੇ ਜੀ ਹੁਣੇ ਹੁਣੇ ਤਾਂ ਆ ਭੰਗਵਾ ਪਿੰਡ ਤੇ ਥਰੀਏਵਾਲ ਤੇ ਕਈ ਹੋਰ ਪਿੰਡਾਂ ਦੇ ਵਿੱਚੋਂ ਤੁਸੀਂ ਦਾਰੂ ਦੇ ਕਰਕੇ ਮਰੇ ਹੋਏ ਲੋਕਾਂ ਦੇ ਟੱਬਰਾਂ ਨੂੰ ਦਸ ਦਸ ਲੱਖ ਰੁਪਏ ਦੇਣ ਦਾ ਐਲਾਨ ਕੀਤਾ, ਤੇ ਨਾਲੇ ਇਹ ਗੱਲ ਕਹਿੰਦੇ ਆ ਵੀ ਭਾਈ ਨਸ਼ਾ ਮੁਕਤ ਕਰਤਾ Punjab ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਪੁਲਿਸ ਨੇ ਕਹਿੰਦੇ ਕਿ ਇੱਕ ਗ੍ਰੰਥੀ ਸਿੰਘ ਤੇ ਝੂਠਾ ਪਰਚਾ ਪਾਇਆ ਜੀ, ਕੀ ਇਹ ਪੂਰਾ ਮਾਮਲਾ?
ਦੇਖੋ, Punjab ਦੀ ਪੁਲਿਸ ਆ ਜਿਹੜੀ ਉਹ ਸਮੇਂ-ਸਮੇਂ ਦੇ ਉੱਤੇ ਕਈ ਗੱਲਾਂ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੀ ਹੈ। Punjab ਦੀ ਪੁਲਿਸ ਦੇ ਲੱਛਣ ਦੇਖ ਕੇ ਪਤਾ ਲੱਗ ਜਾਂਦਾ ਵੀ ਭਾਈ ਚੱਲੀ ਕੀ ਕੀ ਜਾਂਦਾ। Punjab ਦੀ ਪੁਲਿਸ ਆ ਜਿਹੜੀ ਉਹ ਬਦਨਾਮ ਕਿਹੜੀ ਗੱਲੋਂ, ਸਵਾਲ ਤਾਂ ਇਹ ਆ। ਲਗਾਤਾਰ Punjab ਦੀ ਪੁਲਿਸ ਦੀ ਬਦਨਾਮੀ ਦੇ ਕਿੱਸੇ ਸਾਹਮਣੇ ਆਉਂਦੇ ਰਹਿੰਦੇ ਆ। ਇਹ ਵੀ ਹੁਣ ਉਹਨਾਂ ਕਿੱਸਿਆਂ ਦੇ ਵਿੱਚੋਂ ਹੀ ਇੱਕ ਗੱਲ ਆ, ਕਿਉਂਕਿ ਜਿਹੜੀ ਖਬਰ ਆਈ ਹੈ ਸਾਹਮਣੇ ਉਹ ਇਹ ਆ ਵੀ Punjab ਦੀ ਪੁਲਿਸ ਨੇ ਇੱਕ ਗੁਰੂ ਘਰ ਦੇ ਗ੍ਰੰਥੀ ਦੇ ਉੱਤੇ ਪਰਚਾ ਪਾਤਾ। ਇਹ ਮਾਝੇ ਦੇ ਵੱਲੋਂ ਖਬਰ ਆਈ ਆ, ਗੁਰੂ ਘਰ ਦੇ ਗ੍ਰੰਥੀ ਦੇ ਉੱਤੇ ਪਰਚਾ ਪਾਤਾ। ਉਹਦੇ ਕੋਲੇ ਕਦੇ ਪੁਲਿਸ ਗਈ, ਉਹਨੂੰ ਇਹ ਗੱਲ ਕਹੀ ਗਈ ਵੀ ਭਾਈ ਤੂੰ ਪੱਚੀ ਹਜ਼ਾਰ ਰੁਪਇਆ ਦੇ ਦੇ, ਨਹੀਂ ਤਾਂ ਹਿਸਾਬ ਲਾ ਲਾ। ਤੇ ਫਿਰ ਬਾਅਦ ਦੇ ਵਿੱਚ ਉਹ ਉਹਨੂੰ ਥਾਣੇ ਬੁਲਾਇਆ ਸੀਗਾ ਤੇ ਉਹਦੇ ਉੱਤੇ ਨਜਾਇਜ਼ ਸ਼ਰਾਬ ਦਾ ਪਰਚਾ ਪਾਤਾ।
ਤੇ ਫਿਰ ਉਹ ਲੋਕ ਆ ਜਿਹੜੇ ਇਕੱਠੇ ਹੋਏ ਤੇ ਪਿੰਡ ਦੇ ਲੋਕ ਆ ਜਿਹੜੇ ਉਹ ਥਾਣੇ ਦੇ ਵੱਲ ਗਏ। ਉਹ ਕਹਿੰਦੇ ਵੀ ਸਾਨੂੰ ਤਾਂ ਆਪਦੇ ਗੁਰੂ ਘਰ ਦੇ ਗ੍ਰੰਥੀ ਤੇ ਮਾਣ ਬਹੁਤ ਆ, ਇੱਦਾਂ ਦਾ ਤਾਂ ਬੰਦਾ ਹੀ ਹੈ ਨੀਗਾ, ਇਹ ਝੂਠ ਕੀਤਾ ਗਿਆ। ਜਦੋਂ ਲੋਕਾਂ ਦਾ ਦਬਾਅ ਬਣਿਆ ਪੁਲਿਸ ਦੇ ਉੱਤੇ ਤੇ ਪੁਲਿਸ ਨੇ ਅੱਗੋਂ ਇਹ ਗੱਲ ਕਹੀ ਆ ਕਿ ਭਾਈ ਇਹ ਸਾਡੇ ਕੋਲੋਂ ਭੁਲੇਖੇ ਨਾਲ ਪਰਚਾ ਦਰਜ ਹੋ ਗਿਆ। ਪਿੰਡ ਦੇ ਵਿੱਚ ਦੋ ਨਾਵਾਂ ਦੇ ਇੱਕ ਦੋ ਨਾਵਾਂ ਜਿਹੜੇ ਇੱਕੋ ਨਾਮ ਵਾਲੇ ਦੋ ਬੰਦੇ ਰਹਿੰਦੇ ਆ, ਸੋ ਵੀ ਉਹਦਾ ਨਾਮ ਵੀ ਇਹੀ ਹੈ ਤੇ ਇਹਦਾ ਨਾਮ ਵੀ ਇਹੀ, ਅਸੀਂ ਭੁਲੇਖੇ ਦੇ ਨਾਲ ਇਹ ਪਰਚਾ ਦਰਜ ਕਰ ਬੈਠੇ ਆ। ਪੁਲਿਸ ਨੇ ਆਹ ਗੱਲ ਕਹਿਤੀ। ਹੁਣ ਇੱਥੇ ਚੱਕਰ ਪੈ ਗਿਆ ਵੀ ਚਲੋ ਭੁਲੇਖੇ ਨਾਲ ਪਰਚਾ ਦਰਜ ਹੋ ਗਿਆ, ਇਹ ਵੀ ਮੰਨ ਲਓ, ਤੇ ਫਿਰ ਭੁਲੇਖੇ ਨਾਲ ਪੱਚੀ ਹਜ਼ਾਰ ਰੁਪਇਆ ਕਿਵੇਂ ਲਿਆ ਗਿਆ? ਹੁਣ ਪੁਲਿਸ ਇਹ ਗੱਲ ਕਹਿੰਦੀ ਸੀਨੀਅਰ ਅਧਿਕਾਰੀ ਵੀ ਭਾਈ ਅਸੀਂ ਇਸ ਗੱਲ ਦੇ ਉੱਤੇ ਇਨਕੁਆਇਰੀ ਕਰਦੇ ਹਾਂ, ਜਿਹਨੇ ਪੈਸੇ ਲਏ ਆ ਅਸੀਂ ਉਹਦੇ ਖਿਲਾਫ ਬਣਦੀ ਸਰਦੀ ਕਾਨੂੰਨੀ ਕਾਰਵਾਈ ਕਰਾਂਗੇ। ਮਤਲਬ ਇਹ ਹੈ ਜੀ ਕਿ ਅੱਜ Punjab ਦੇ ਵਿੱਚ ਹਾਲਾਤ ਇਹ ਬਣੇ ਪਏ ਆ ਵੀ ਉਹਨੂੰ ਫੜ ਲਓ, ਉਹਨੂੰ ਚੱਕ ਲਓ, ਵੀ ਆਹ ਯੁੱਧ ਨਸ਼ਾ ਵਿਰੁੱਧ ਤਾਂ ਨਹੀਂ ਕਿਤੇ ਜੋ ਕੁਝ ਇਸ ਵੇਲੇ ਬਣ ਰਿਹਾ, ਕਿਤੇ ਇਹਨੂੰ ਤਾਂ ਨਹੀਂ ਆਪਾਂ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ, ਵੀ ਆਹ ਵੀ ਸਥਿਤੀਆਂ ਬਣੀਆਂ ਪਈਆਂ ਜੀ।
ਜੀ, ਪਰ ਇਹ ਸਥਿਤੀਆਂ ਵਾਕਈ ਟਹਿਣਾ ਸਾਹਿਬ ਬਹੁਤ ਹੈਰਾਨ ਕਰਦੀਆਂ ਨੇ ਕਿ ਆਖਰਕਾਰ ਜੇ ਏਦਾਂ ਹੀ ਯੁੱਧ ਨਸ਼ਿਆਂ ਵਿਰੁੱਧ ਚੱਲੂਗਾ ਤੇ ਫਿਰ Punjab ਦਾ ਭਵਿੱਖ ਕੀ ਹੋਊਗਾ? ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਦਸ ਦਸ ਲੱਖ ਰੁਪਈਆ ਦੇਣਾ ਇੱਕ ਪਾਸੇ ਤਾਂ ਸ਼ਰਾਬ ਪੀ ਕੇ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਹੈ, ਸਾਡੀ ਹਮਦਰਦੀ ਹੈ ਉਹਨਾਂ ਨਾਲ ਵੀ ਪੂਰੀ ਤਰ੍ਹਾਂ ਦੇ ਨਾਲ, ਪਰ ਦੂਸਰੇ ਬੰਨੇ ਲੋਕਾਂ ਵੱਲੋਂ ਸਵਾਲ ਬਹੁਤ ਖੜੇ ਕੀਤੇ ਜਾ ਰਹੇ ਵੀ ਏਦਾਂ ਨਸ਼ਾ ਮੁੱਕੂਗਾ ਕਿਵੇਂ?
ਨਹੀਂ ਨਹੀਂ, ਨਸ਼ਾ ਮੁੱਕਣਾ ਨਹੀਂ ਜੀ, ਏਦਾਂ ਨਹੀਂ ਨਸ਼ਾ ਮੁੱਕਣਾ ਗਾ। ਫੇਰ ਗੱਲ ਆ ਗਈ, ਕੋਈ ਕਿਸੇ ਨੂੰ ਢਾਹ ਕੇ ਨਸ਼ੇ ਤੇ ਲਾਉਂਦਾ ਨਹੀਂ, ਕੋਈ ਕਿਸੇ ਨੂੰ ਢਾਹ ਕੇ ਛੁਡਵਾਉਂਦਾ ਨਹੀਂ। ਕਿਸੇ ਨੂੰ ਕੀ ਲੋੜ ਆ ਵੀ ਭਾਈ ਨਸ਼ਾ ਖਾਂਦੇ ਖਾਈ ਜਾਓ। ਜੇ ਮੰਨ ਲਓ ਮੈਂ ਨਸ਼ਾ ਕਰਦਾ ਹੋਵਾਂ ਤੇ ਸਰਕਾਰ ਦੀ ਕੀ ਵੇਲਣੇ 'ਚ ਬਾਂਹ ਆਈ ਆ ਵੀ ਭਾਈ ਮੈਨੂੰ ਛੁਡਾਉਣਾ ਹੀ ਛੁਡਾਉਣਾ। ਜੇ ਮੈਨੂੰ ਨਹੀਂ ਦਿਸਦਾ ਕਿ ਮੈਂ ਆਪਦੇ ਟੱਬਰ ਲਈ ਕੀ ਕਰਨਾ ਕੀ ਨਹੀਂ ਕਰਨਾ, ਤੇ ਫਿਰ ਕੋਈ ਐਡੀ ਵੀ ਨਹੀਂ ਕੋਈ ਜ਼ਰੂਰਤ ਕਿਸੇ ਨੂੰ, ਮਰਦਾ ਕੋਈ ਮਰੀ ਜਾਵੇ, ਇੱਥੇ ਤਾਂ ਹਰ ਰੋਜ਼ ਜੰਮਦੇ ਤੇ ਮੁੱਕਦੇ ਆ। ਸੋ ਗੱਲ ਇਹ ਹੈ ਜੀ ਕਿ ਹਰ ਬੰਦੇ ਨੂੰ ਆਪਣੀਆਂ ਜ਼ਿੰਮੇਵਾਰੀਆਂ ਆਪ ਨਿਭਾਉਣੀਆਂ ਪੈਣਗੀਆਂ, ਜਿਹੜੀਆਂ ਇਹ ਕੋਈ ਨਿਭਾਉਂਦਾ ਨਹੀਂ। ਆਹ ਜਿਹੜੀ ਹੁਣ ਪਰਸੋਂ ਖਬਰ ਆਈ ਆ, ਉਹ 'ਚ ਵੱਖ-ਵੱਖ ਪਿੰਡਾਂ ਦੇ ਵਿੱਚੋਂ ਥੈਲੀਆਂ ਦੇ ਵਿੱਚ ਹੋਰ ਦਾਰੂ ਲਈ ਆਉਂਦੇ ਲੋਕ। ਹਾਲੇ ਤਾਂ ਉਹਨਾਂ ਨੇ ਭੋਗ ਵੀ ਨਹੀਂ ਪਏ ਜਿਹੜੇ ਪਹਿਲਾਂ ਮਰੇ ਆ, ਪਰ ਲੋਕ ਫੇਰ ਲਈ ਆਉਂਦੇ ਆ। ਲੋਕਾਂ ਨੂੰ ਕੋਈ ਪਰਵਾਹ ਨਹੀਂ। ਜੇ ਆਪਾਂ ਕਿਸੇ ਨੂੰ ਕਹਿੰਦੇ ਵੀ ਤੁਸੀਂ ਇਹ ਮਾੜੀ ਦਾਰੂ ਕਿਉਂ ਪੀਂਦੇ ਆ, ਕਹਿ ਦਿੰਦੇ ਅਸੀਂ ਗਰੀਬ ਆ, ਅਸੀਂ ਕੀ ਕਰੀਏ, ਅਸੀਂ ਤਾਂ ਮਹਿੰਗੀ ਪੀ ਨਹੀਂ ਸਕਦੇ, ਸਰਕਾਰ ਦਾ ਫਰਜ਼ ਬਣਦਾ ਦਾਰੂ ਸਸਤੀ ਕੀਤੀ ਜਾਵੇ। ਸੋ ਲੋਕਾਂ ਦੇ ਰਾਗ ਹੀ ਹੋਰ ਆ, ਲੋਕਾਂ ਦੇ ਮਸਲੇ ਹੀ ਹੋਰ ਆ। ਜਿਹੜੀ ਗੱਲ ਆਪਾਂ ਸੋਚ ਕੇ ਚੱਲਦੇ ਉਹ ਉਵੇਂ ਲੋਕਾਂ ਦੇ ਮਸਲੇ ਨਹੀਂ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਮੋਗਾ ਪੁਲਿਸ ਦੇ ਵੱਲੋਂ ਨਿਹੰਗ ਸਿੰਘ ਤਿੰਨ ਕਹਿੰਦੇ ਗ੍ਰਿਫਤਾਰ ਕੀਤੇ ਗਏ ਨੇ ਜੀ, ਕਿਉਂ?
ਅਸਲ ਦੇ ਵਿੱਚ ਨਾ ਨਿਹੰਗ ਸਿੰਘਾਂ ਦੇ ਬਾਰੇ ਖਬਰਾਂ ਆਉਂਦੀਆਂ ਰਹਿੰਦੀਆਂ ਵੀ ਇਹ ਕਰਦੇ ਕੀ ਕੀ ਆ। ਕੁਝ ਕੁ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਲੋਕ ਆ ਜਿਹੜੇ, ਤੇ ਉਹਨਾਂ ਦੇ ਵੱਲੋਂ ਅਵੱਲੇ ਕਾਰੇ ਜਦੋਂ ਕੀਤੇ ਜਾਂਦੇ ਆ ਤੇ ਫਿਰ ਇਹ ਖਬਰਾਂ ਬਣ ਜਾਂਦੀਆਂ। ਹਾਲਾਂਕਿ ਨਿਹੰਗ ਸਿੰਘ ਕੌਮ ਦਾ ਅਸੀਂ ਸਤਿਕਾਰ ਕਰਦੇ ਆ, ਪਰ ਜਦੋਂ ਹੁਣ ਕੋਈ ਕਿਸੇ ਦਾ ਗੁੱਟ ਵੱਢ ਜੇ, ਕੋਈ ਕਿਸੇ ਨੂੰ ਧਮਕੀ ਦੇ ਦੇਵੇ, ਕੋਈ ਕਿਸੇ ਨੂੰ ਨਜਾਇਜ਼ ਕੁੱਟ ਜੇ, ਕੋਈ ਨਸ਼ਾ ਪੀ ਕੇ ਬੈਠਾ ਹੋਵੇ, ਇਹ ਕੋਈ ਪ੍ਰਾਪਤੀ ਵਾਲੀਆਂ ਗੱਲਾਂ ਨਹੀਂ ਨਾ। ਨਿਹੰਗ ਸਿੰਘ ਗੁਰੂ ਦੀ ਲਾਡਲੀ ਫੌਜ ਆ, ਪਰ ਹੁਣ ਲਾੜ ਲਾੜ ਦੇ ਵਿੱਚ ਹੀ ਜੇ ਆਪਾਂ ਤਲਵਾਰ ਘੁਮਾਈ ਜਾਈਏ ਤਾਂ ਇਹ ਤਾਂ ਗੱਲ ਗਲਤ ਆ ਨਾ। ਸੋ ਇਹ ਇਹੋ ਜਿਹੀਆਂ ਖਬਰਾਂ ਇੱਕ ਇਹ ਜੀ ਮੋਗਾ ਪੁਲਿਸ ਨੇ ਤਿੰਨ ਨਿਹੰਗ ਸਿੰਘ ਬਾਣੇ ਦੇ ਵਿੱਚ ਬੰਦੇ ਗ੍ਰਿਫਤਾਰ ਕੀਤੇ ਆ।
ਪੁਲਿਸ ਨੇ ਇਹ ਗੱਲ ਕਹੀ ਹੈ ਜੀ ਕਿ ਸਾਡੇ ਕੋਲੇ ਸ਼ਿਕਾਇਤ ਆਈ ਸੀ, ਇਹਨਾਂ ਤਿੰਨਾਂ ਨੇ ਇੱਕ ਹੋਟਲ ਦੇ ਵਿੱਚ ਜਾ ਕੇ ਤੇ ਉਹਦੇ ਕੋਲੋਂ ਫਿਰੌਤੀ ਮੰਗੀ ਆ, ਹੋਟਲ ਦੇ ਮਾਲਕ ਦੇ ਕੋਲੋਂ ਪੈਸੇ ਪੂਸੇ ਉਗਰਾਉਂਦੇ ਹੁੰਦੇ ਸੀਗੇ। ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕਰਤੀ। ਇਹ ਵੀ ਪਤਾ ਲੱਗਾ ਵੀ ਇਹਨਾਂ ਨੇ ਹੋਟਲ ਮਾਲਕ ਦਾ ਪਿਸਤੌਲ ਖੋਹ ਲਿਆ ਤਿੰਨਾਂ ਨੇ ਤੇ ਫਿਰ ਉਹਨੂੰ ਪਰੇਸ਼ਾਨ ਵੱਧ ਕਰਨ ਲੱਗ ਪਏ ਸੀ। ਪੁਲਿਸ ਆਈ ਤੇ ਪੁਲਿਸ ਨਾਲ ਵੀ ਭਿੜ ਪਏ, ਪੁਲਿਸ ਨਾਲ ਵੀ ਲੜ ਪਏ ਇਹ। ਫਿਰ ਉੱਥੇ ਬਹਿਸਬਾਜ਼ੀ ਦੀਆਂ ਤੇ ਧੱਕਾ ਮੁੱਕੀ ਦੀਆਂ ਜਿਹੜੀਆਂ ਵੀਡੀਓ ਵੀ ਵਾਇਰਲ ਹੋਈਆਂ। ਫਿਰ ਪੁਲਿਸ ਨੇ ਨਾ ਤਿੰਨਾਂ ਨਿਹੰਗ ਸਿੰਘ ਬੰਦਿਆਂ ਨੂੰ ਤੇ ਭਾਈ ਉਹਦੇ ਪੈਰਾਂ 'ਚ ਬਹਾ ਲਿਆ। ਤੇ ਹੁਣ ਆਪਾਂ ਕੱਲ੍ਹ ਨੂੰ ਇਹ ਗੱਲ ਕਵਾਂਗੇ ਜੀ ਕਿ ਜ਼ਿਆਦਤੀ ਹੋ ਰਹੀ ਆ ਨਿਹੰਗ ਸਿੰਘਾਂ ਦੇ ਨਾਲ, ਇਹ ਨਹੀਂ। ਅਸਲ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜੀਆਂ Punjab ਦੀਆਂ, ਉਹਨਾਂ ਨੂੰ ਇਹ ਚਾਹੀਦਾ ਜੀ ਕਿ ਸਾਡੇ ਅਸੂਲਾਂ ਦੇ ਵਿੱਚ ਆਹ ਆਹ ਗੱਲ ਨਹੀਂ, ਤੇ ਜਿਹੜੇ ਲੋਕ ਆਹ ਕੁਝ ਕਰਦੇ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕਿਉਂਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਵੀ ਕਈ ਲੋਕ ਇਵੇਂ ਹੀ ਆ ਜਿਵੇਂ ਕਿ ਬਾਕੀ ਥਾਵਾਂ ਦੇ ਉੱਤੇ ਜਾਅਲੀ ਲੋਕ ਆ ਜਾਂਦੇ ਆ। ਇਹ ਕੋਈ ਸਿਧਾਂਤਾਂ ਦੇ ਪੂਰੇ ਸੂਰੇ ਲੋਕ ਨਹੀਂ ਵੀ ਭਾਈ ਜਿਹੜੇ ਪੈਸੇ ਇਕੱਠੇ ਕਰਦੇ, ਪੈਸੇ ਉਗਰਾਉਂਦੇ ਆ। ਸੋ ਮੇਰਾ ਖਿਆਲ ਹੈ ਜੀ ਕਿ ਆਹ ਲੋੜ ਸਮੇਂ ਦੀ ਬਹੁਤ ਵੱਡੀ ਆ ਵੀ ਇਸ ਗੱਲ ਦੇ ਵੱਲ ਗੌਰ ਕੀਤੀ ਜਾਵੇ ਕਿ ਅਸੀਂ ਕੀ ਕਰ ਰਹੇ ਹਾਂ ਤੇ ਕੀ ਨਿਹੰਗ ਸਿੰਘਾਂ ਨੂੰ ਇਹ ਗੱਲਾਂ ਸ਼ੋਭਦੀਆਂ। ਅਸੀਂ ਪੁਰਾਣਾ ਵੇਲਾ ਪੜ੍ਹਦੇ ਹੁੰਦੇ ਸੀਗੇ ਕਿ ਆ ਗਏ ਨਿਹੰਗ ਬੂਹੇ ਖੋਲ ਦੋ ਨਿਸ਼ੰਗ, ਵੀ ਹੁਣ ਜਿਹੜੀਆਂ ਧੀਆਂ ਭੈਣਾਂ ਦੇ ਰਾਖੇ ਆ ਗਏ ਆ, ਹੁਣ ਨਿਹੰਗ ਸਿੰਘ ਆ ਗਏ ਆ, ਬੂਹੇ ਹੁਣ ਖੋਲ ਦਿਓ ਨਿਸ਼ੰਗ, ਹੁਣ ਨਿਹੰਗ ਆ ਗਏ ਤੇ ਹੁਣ ਗੱਲ ਖਤਮ, ਹੁਣ ਫਿਕਰਮੰਦੀ ਵਾਲੀ ਗੱਲ ਖਤਮ ਹੋ ਗਈ ਆ। ਪਰ ਅੱਜ ਦੀ ਤਰੀਕ ਦੇ ਵਿੱਚ ਜੋ ਕੁਝ ਚੱਲਦਾ ਕਈ ਥਾਵਾਂ ਤੇ ਕੁਝ ਕੁ ਲੋਕਾਂ ਦੇ ਕਰਕੇ, ਉਹ ਗੱਲ ਦੁੱਖ ਦੇਣ ਵਾਲੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਜੀ ਝੋਨੇ ਦੀ। ਝੋਨੇ ਦੀ ਸਿੱਧੀ ਬਿਜਾਈ ਦਾ ਕੰਮ ਸ਼ੁਰੂ ਹੋ ਗਿਆ ਟਹਿਣਾ ਸਾਹਿਬ?
ਹਾਂ ਬਿਲਕੁਲ ਜੀ ਬਿਲਕੁਲ, ਝੋਨੇ ਦੀ ਸਿੱਧੀ ਬਿਜਾਈ ਦਾ ਕੰਮ ਜਾਰੀ ਹੈ ਤੇ ਝੋਨੇ ਦੀ ਉੱਦਾਂ ਜਿਹੜੀ ਲਵਾਈ ਆ ਉਹਦਾ ਕੰਮ ਸ਼ੁਰੂ ਹੋਊਗਾ। ਝੋਨੇ ਦੀ ਉੱਦਾਂ ਲਵਾਈ ਦਾ ਕੰਮ ਸ਼ੁਰੂ ਹੋਣਾ ਜੀ ਆਹ ਪਹਿਲੀ ਜੂਨ ਤੋਂ, ਤੇ Punjab ਦੇ ਵਿੱਚ ਤਿੰਨ ਚਾਰ ਹਿੱਸਿਆਂ ਦੇ ਵਿੱਚ ਤੇ ਇਹ ਸਾਰਾ ਕੁਝ ਹੋਊਗਾ ਜੀ। ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਖਬਰਾਂ ਆਈਆਂ ਤੇ ਉਹ ਬੜੀ ਐਤਕੀ ਵਿਵਾਦ ਦਾ ਵਿਸ਼ਾ ਵੀ ਬਣਿਆ, ਕਿਉਂਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਕੋਲੇ ਸ਼ਿਕਾਇਤ ਵੀ ਗਈ ਸੀ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਇਹ ਗੱਲ ਕਹੀ ਗਈ ਸੀ ਕਿ ਧਰਤੀ ਹੇਠਲੇ ਪਾਣੀ ਨੂੰ ਹੋਰ ਖਤਰਾ ਪੈਦਾ ਹੋਊਗਾ ਜੇ ਇੱਕ ਜੂਨ ਤੋਂ ਝੋਨਾ ਲੱਗਦਾ, ਇਹਨੂੰ ਪੰਦਰਾਂ ਤੋਂ ਲਵਾਈ ਹੋਣੀ ਚਾਹੀਦੀ ਆ। ਪਰ ਸਰਕਾਰ ਨੇ ਇੱਕ ਜੂਨ ਵਾਲੀ ਗੱਲ ਨੂੰ ਜਾਰੀ ਰੱਖਿਆ ਤੇ ਕਿਉਂਕਿ ਲੋਕ ਇਹ ਗੱਲ ਕਹਿੰਦੇ ਸੀ ਵੀ ਭਾਈ ਜਦੋਂ ਅਸੀਂ ਲੇਟ ਝੋਨਾ ਬੀਜਦੇ ਆ ਨਾ, ਫਿਰ ਉਦੋਂ ਨੂੰ ਮੌਸਮ 'ਚ ਤਬਦੀਲੀ ਆ ਜਾਂਦੀ ਤੇ ਝੋਨੇ ਦੇ ਦਾਣੇ ਦੇ ਵਿੱਚ ਨਮੀ ਵੱਧ ਆ ਜਾਂਦੀ ਆ, ਫਿਰ ਉਹ ਵੇਚਣ ਦੇ ਲੱਗੇ ਪ੍ਰੋਬਲਮ ਆਉਂਦੀ ਆ। ਸੋ ਦੇਖਦੇ ਭਾਈ ਕੀ ਬਣਦਾ, ਪਰ ਝੋਨੇ ਦੀ ਸਿੱਧੀ ਲਵਾਈ ਦਾ ਕੰਮ ਆ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਜੀ।
ਜੀ, ਤੇ Punjab ਦਾ ਮੌਸਮ ਕਹਿੰਦੇ ਬਹੁਤ ਜ਼ਿਆਦਾ ਗਰਮ ਹੋ ਗਿਆ ਹੈ ਜੀ, ਗਰਮੀ ਨੇ Punjab ਦੇ ਲੋਕਾਂ ਨੂੰ ਕਾਫੀ ਤਪਾਇਆ ਹੋਇਆ।
ਬਿਲਕੁਲ ਜੀ ਬਿਲਕੁਲ, Punjab ਦਾ ਮੌਸਮ ਆ ਜਿਹੜਾ ਪੂਰਾ ਗਰਮ ਹੋ ਗਿਆ। Punjab ਦਾ ਲੋਕ ਆ ਜਿਹੜਾ ਉਹ ਜਿਹੜੇ ਇਸ ਵੇਲੇ ਤਰਾਹ ਤਰਾਹ ਕਰਦੇ ਆ। Punjab ਦਾ ਮੌਸਮ ਆ ਜਿਹੜਾ ਉਹ ਸਾਢੇ ਚੁਤਾਲੀ ਪੰਤਾਲੀ ਡਿਗਰੀ ਤੱਕ ਟੈਂਪਰੇਚਰ ਹੋ ਗਿਆ।
ਸਾਢੇ ਚੁਤਾਲੀ ਪੰਤਾਲੀ ਡਿਗਰੀ ਤੱਕ। ਇਹ ਜੀ ਛਿਆਲੀ ਛਿਊਲੀ ਤੱਕ ਜਾਣਾ ਟੈਂਪਰੇਚਰ। ਹਾਲਾਂਕਿ ਇਹ ਵੀ ਅੰਦਾਜ਼ਾ ਹੈਗਾ ਵੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਨੂੰ ਤੇ ਕਹਿੰਦੇ ਵੀ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ ਤੇ ਮੀਂਹ ਦੀ ਝੱਖੜ ਝੁੱਲੇ ਦੀ ਸੰਭਾਵਨਾ ਹੈ, ਪਰ ਇਹ ਮੀਂਹ ਕਿੰਨਾ ਕੁ ਪੈਂਦਾ, ਪੈਂਦਾ ਕਿ ਨਹੀਂ ਪੈਂਦਾ, ਕੀ ਬਣਦਾ ਇਹ ਵਕਤ ਦੱਸੂਗਾ। ਪਰ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਮੌਸਮ ਨੇ ਦੱਸਿਆ ਹੋਇਆ ਵੀ ਇਹਨੂੰ ਮਈ ਦਾ ਮਹੀਨਾ ਕਹਿੰਦੇ ਆ, ਇਹ ਮਈ ਹੈ। ਜਿਵੇਂ ਆਪਾਂ ਕਹਿੰਦੇ ਸੀ ਨਾ ਵੀ ਐਤਕੀ ਤਾਂ ਮਈ ਦੇ ਵਿੱਚ ਉਹ ਗਰਮੀ ਪਈ ਨਹੀਂ, ਐਤਕੀ ਤਾਂ ਉਹ ਗੱਲ ਬਣੀ ਨਹੀਂ, ਸੋ ਉਹ ਹੁਣ ਗੱਲ ਬਣ ਗਈ ਆ। ਹੁਣ ਪਤਾ ਲੱਗਦਾ ਵੀ ਇਹਨੂੰ ਮਈ ਦਾ ਮਹੀਨਾ ਕਹਿੰਦੇ ਆ ਤੇ ਇਸ ਗੱਲ ਕਰਕੇ ਇਹ ਮਈ ਦਾ ਮਹੀਨਾ ਜੀ।
ਜੀ, ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦੇ ਕੀ ਹਾਲ ਨੇ ਜੀ?
ਦੇਖੋ ਜੀ, Punjabi ਫਿਲਮਾਂ ਹੋਰ ਆ ਰਹੀਆਂ। ਇੱਕ ਤੀਹ ਮਈ ਨੂੰ ਫਿਲਮ ਆਉਣੀ ਜੀ ਸੌਂਕਣ ਸੌਂਕਣੇ ਟੂ। ਮਤਲਬ ਪਹਿਲੀ ਜਿਹੜੀ ਸੀਗੀ ਸੌਂਕਣ ਸੌਂਕਣੇ, ਉਹ ਕਾਫੀ ਕਾਮਯਾਬ ਹੋਈ ਸੀ। ਇਹਦਾ ਹੁਣ ਦੂਜਾ ਭਾਗ ਤੀਹ ਮਈ ਨੂੰ ਆ ਰਿਹਾ, ਸੌਂਕਣ ਸੌਂਕਣੇ ਟੂ। ਇਹ ਸਰਗੁਣ ਮਹਿਤਾ ਤੇ ਐਮੀ ਵਿਰਕ ਤੇ ਨਿਮਰਤ ਖਹਿਰਾ, ਨਿਰਮਲ ਰਿਸ਼ੀ ਤੇ ਕੁਝ ਹੋਰ ਕਲਾਕਾਰਾਂ ਦੀ ਫਿਲਮ ਆ। ਪ੍ਰਚਾਰ ਇਹਦਾ ਬੜਾ ਸੋਹਣਾ ਚੱਲ ਰਿਹਾ ਤੇ ਗਾਣੇ ਵੀ ਇਹਦੇ ਸੁਪਰ ਹਿੱਟ ਹੋਏ ਆ ਤੇ ਆਸ ਕਰਨੀ ਬਣਦੀ ਵੀ ਸ਼ਾਇਦ Punjabi ਫਿਲਮਾਂ ਵਿਚਲੀ ਖੜੋਤ ਨੂੰ ਇਹ ਤੋੜੇ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।